ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ, ਉਸ ਪੱਖੋਂ ਇਹ ਬਹੁਤ ਅਹਿਮ ਹੈ ਕਿ ਅਸੀਂ ਹਰ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਦੋ ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ, ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਹਾਂ, ਜਿਹਨੂੰ ਅਸੀਂ ਇਹਨੂੰ ਕਹਿੰਦੇ ਹਾਂ ਜੀ ਟ੍ਰੇਨਿੰਗ ਆਫ ਟ੍ਰੇਨਰਸ, ਜਿਨ੍ਹਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ। ਕਿਉਂਕਿ ਜਿਹੜਾ ਡਾਕਟਰ ਹੈਗਾ, ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਦੇਣੀ ਹੈ, ਇਹਦੇ ਨਾਲ ਨਾਲ ਉਹਦੇ ਨੀਚੇ ਚਾਹੇ ਸੀ ਐਚ ਓ ਹੈ, ਮਲਟੀਪਰਪਜ਼ ਹੈਲਥ ਵਰਕਰ ਮੇਲ ਹੈ, ਫੀਮੇਲ ਹੈ, ਆਸ਼ਾ ਵਰਕਰ ਹੈ, ਉਹਨਾਂ ਦੇ ਕੰਮ ਨੂੰ ਸੁਪਰਵਿਜ਼ਨ, ਸਪੋਰਟਿਵ ਸੁਪਰਵਿਜ਼ਨ ਵੀ ਦੇਣੀ ਹੈ, ਸੁਪਰਵਾਈਜ਼ ਵੀ ਕਰਨਾ, ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ ਉਹਨਾਂ ਦੀ ਮੋਨੀਟਰਿੰਗ ਕਰਨੀ ਹੈ, ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ। ਇੱਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਹੈ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਉਹਨਾਂ ਨੂੰ ਪਤਾ ਹੋਣੇ ਚਾਹੀਦੇ ਆ ਕਿ ਨੋਰਮਸ ਕੀ ਹੈ ਬਿਲਡਿੰਗ ਬਣਨ ਦੇ। ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸਐਮਓ ਹੈ, ਸਿਵਲ ਸਰਜਨ ਹੈ, ਡਾਇਰੈਕਟਰ ਆਫ ਸਰਵਿਸਿਜ਼ ਹੈ, ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਹੈ ਵੀ ਸਾਡੇ ਡਿਜ਼ੀਜ਼ ਕਿਤੇ ਸਪੋਜ਼ ਕਰ ਲਓ ਕੱਲ੍ਹ ਹੀ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਉੱਥੇ ਜੌਂਡਸ ਦੇ ਕੇਸਸ ਆਏ। ਸੋ ਆਮ ਆਦਮੀ ਕਲੀਨਿਕ ਵਾਲਿਆਂ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਤੇ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ ਥੋਰੋ ਇਨਵੈਸਟੀਗੇਸ਼ਨ ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਇਰੀਆ ਕੇਸਸ ਆਏ, ਉੱਥੇ ਮੈਂ ਵੀ ਜਾ ਕੇ ਆਇਆ, ਡਾਇਰੈਕਟਰ ਮੈਡਮ ਜਾ ਕੇ ਆਏ ਆ, ਡਿਪਟੀ ਕਮਿਸ਼ਨਰ ਸਾਡੇ। ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ, ਕਿਤੇ ਵੀ ਕਿਤੇ ਜਿਹੜੀਆਂ ਅਨਯੂਜ਼ੁਅਲ ਇਵੈਂਟ, ਜਿਵੇਂ ਪੰਜ ਤੋਂ ਵੱਧ ਡਾਇਰੀਆ ਦੇ ਕੇਸਸ ਆ ਗਏ, ਫੀਵਰ ਦੇ ਕੇਸਸ ਆ ਗਏ, ਜੌਂਡਸ ਦੇ ਕੇਸਸ ਆ ਗਏ, ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ vector borne, water borne diseases ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹ ਸਾਰਾ ਜਿਹੜੀ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਂਦੀਆਂ। ਸਾਡੇ ਦੋਨੋਂ ਹੀ ਪਟਿਆਲੇ ਦੇ ਔਰ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਡੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇਣਾ, ਜਿਹੜੇ ਮਰੀਜ਼ ਹੈ ਉੱਥੇ ਚੌਵੀ ਬਟਾ ਸੱਤ ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਹੈਗੀਆਂ ਉਹਨਾਂ ਨੇ ਕੱਲੇ ਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ।